ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਜਿਹਦੇ 'ਚ ਬੜੀ ਤਿੱਖੀ ਸ਼ਬਦਾਵਲੀ BJP ਦੀ ਖਾਤਰ ਵਰਤੀ ਗਈ ਜਾਪ ਰਹੀ ਹੈ। ਤਸਵੀਰਾਂ ਵੀ ਨਾਲ ਤੁਹਾਨੂੰ ਉਸ ਟਵੀਟ ਦੀਆਂ ਅਸੀਂ ਦਿਖਾਵਾਂਗੇ ਤੇ ਨਾਲ ਦੀ ਨਾਲ ਦੱਸ ਦਈਏ ਕਿ ਜਿਹੜੀਆਂ 26 ਜਨਵਰੀ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਪੰਜਾਬ ਦੀਆਂ ਝਾਕੀਆਂ ਦਿਖਾਈਆਂ ਜਾਣੀਆਂ ਸੀ, ਉਹਨਾਂ ਨੂੰ ਕੇਂਦਰ ਸਰਕਾਰ ਦੀ ਉਸ ਸੰਬੰਧਿਤ ਕਮੇਟੀ ਦੇ ਵੱਲੋਂ ਰਿਜੈਕਟ ਕਰ ਦਿੱਤਾ ਗਿਆ। ਤੇ ਇਸੇ ਦੇ ਬਾਬਤ ਜਦੋਂ ਰਾਜਨੀਤੀ ਵਧਣ ਲੱਗੀ, ਰਾਜਨੀਤੀ ਹੋਣ ਲੱਗੀ, ਤਾਂ ਫਿਰ ਸੁਨੀਲ ਜਾਖੜ ਹੋਰੀ ਇਸ ਮੈਦਾਨ ਦੇ ਵਿੱਚ ਕੁੱਦੇ, ਨਾਲ ਮਨਜਿੰਦਰ ਸਿੰਘ ਸਿਰਸਾ ਹੋਰੀ ਇਸ ਮੈਦਾਨ ਦੇ ਵਿੱਚ ਕੁੱਦੇ ਦਿਖਾਈ ਦਿੱਤੇ। ਤੇ ਉਸ ਤੋਂ ਬਾਅਦ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਵੀ ਜਵਾਬ ਦਿੱਤਾ ਗਿਆ ਸੀ। ਮਾਲਵਿੰਦਰ ਸਿੰਘ ਕੰਗ ਹੋਰਾਂ ਦੇ ਵੱਲੋਂ ਬੜੇ ਤਿੱਖੇ ਜਿਹੜੇ ਜਵਾਬ ਨੇ ਉਹ ਇਹਨਾਂ ਦੇ ਸਵਾਲਾਂ ਦੇ ਉਹ ਦਿੱਤੇ ਗਏ ਸੀ। ਤੇ ਹੁਣ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਟਵੀਟ ਕੀਤਾ ਗਿਆ। ਟਵੀਟ ਦੇ ਵਿੱਚ ਉਹਨਾਂ ਨੇ ਕੀ ਕੁਝ ਲਿਖਿਆ, ਇੱਕ ਵਾਰੀ ਕੋਟ ਕਰਕੇ ਤੁਹਾਨੂੰ ਪੜ੍ਹ ਕੇ ਸੁਣਾ ਦਿੰਨੇ ਆ। ਭਗਵੰਤ ਸਿੰਘ ਮਾਨ ਹੋਰੀ ਲਿਖਦੇ ਆ ਕਿ ਅਸੀਂ ਸਾਡੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਲਾਲਾ ਲਾਜਪਤ ਰਾਏ, ਊਧਮ ਸਿੰਘ, ਮਾਈ ਭਾਗੋ, ਕਰਤਾਰ ਸਰਾਭੇ, ਗਦਰੀ ਬਾਬੇ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਕੁਰਬਾਨੀਆਂ ਨੂੰ ਰਿਜੈਕਟਡ ਕੈਟਾਗਰੀਜ਼ ਦੇ ਵਿੱਚ ਨਹੀਂ ਭੇਜਣਾ। ਇਹ ਸਾਡੇ ਹੀਰੋ ਨੇ, ਇਹਨਾਂ ਦਾ ਮਾਨ ਸਨਮਾਨ ਕਰਨਾ ਅਸੀਂ ਜਾਣਦੇ ਹਾਂ। ਭਾਜਪਾ ਦੀ NOC ਦੀ ਲੋੜ ਨਹੀਂ। ਭਾਜਪਾ ਦੇ ਉੱਤੇ ਤਿੱਖੇ ਜਿਹੜੇ ਸ਼ਬਦੀ ਹਮਲੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਸ ਟਵੀਟ ਦੇ ਵਿੱਚ ਕੀਤੇ ਗਏ ਆ। ਬੜੇ ਲੰਮੇ ਸਮੇਂ ਤੋਂ ਇਹਦੀ ਚਰਚਾ ਚੱਲ ਰਹੀ ਸੀ ਕਿ ਮੁੱਖ ਮੰਤਰੀ ਮਾਨ ਕਿਉਂ ਨਹੀਂ ਉਸ ਤਰੀਕੇ ਦਾ ਜਵਾਬ ਦੇ ਰਹੇ ਜਿਸ ਤਰੀਕੇ ਦੇ ਸਵਾਲ ਉੱਠ ਰਹੇ ਆ, ਕਿਉਂਕਿ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੀਆਂ ਝਾਕੀ ਦੇ ਡਿਜ਼ਾਈਨ ਦੀਆਂ ਤਸਵੀਰਾਂ ਨੇ ਜਿਹੜੀਆਂ ਕੇਂਦਰੀ ਕਮੇਟੀ ਨੂੰ ਭੇਜੀਆਂ ਗਈਆਂ ਸੀ, ਉਹਨਾਂ ਦੇ ਵਿੱਚ ਭਗਵੰਤ ਸਿੰਘ ਮਾਨ ਤੇ ਨਾਲ ਦੀ ਨਾਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ। ਇਹਦੇ ਚੱਲਦੇ ਉਹ ਰਿਜੈਕਟ ਕੀਤੀਆਂ ਗਈਆਂ ਨੇ। ਤੇ ਮਨਜਿੰਦਰ ਸਿੰਘ ਸਿਰਸਾ ਹੋਰੀ ਕਹਿੰਦੇ ਸੀ ਕਿ ਪੁਰਾਣੇ ਜਿਹੜੇ ਡਿਜ਼ਾਈਨ ਨੇ ਉਹਨਾਂ ਨੂੰ ਰੀਡਿਜ਼ਾਈਨ ਨਹੀਂ ਕੀਤਾ ਗਿਆ, ਉਹਨਾਂ ਤੇ ਰੰਗ ਰੋਗਨ ਮਾਰ ਕੇ ਦੁਬਾਰਾ ਫਿਰ ਤੋਂ ਉਹੀ ਝਾਕੀਆਂ ਨੇ ਜਿਹੜੀਆਂ ਪਰੇਡ ਦੇ ਲਈ ਭੇਜ ਦਿੱਤੀਆਂ ਗਈਆਂ ਸੀ, ਤਾਂ ਕਰਕੇ ਉਹ ਰਿਜੈਕਟ ਕੀਤੀਆਂ ਗਈਆਂ ਨੇ। ਤੇ ਇਸ ਤੋਂ ਬਾਅਦ ਦੇ ਵਿੱਚ ਜਾਖੜ ਹੋਰਾਂ ਨੂੰ ਤਿੱਖਾ ਜਵਾਬ ਦਿੰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਸੀ ਕਿ ਕੇਂਦਰ ਦੇ ਵਿੱਚ ਤੁਹਾਡੀ ਚੱਲਦੀ ਹੈ, ਵੱਡਾ ਰਸੂਖ ਰੱਖਦੇ ਹੋ, ਪਰ ਤੁਸੀਂ ਝੂਠ ਬੋਲਣਾ ਅਜੇ ਤੱਕ ਨਹੀਂ ਸਿੱਖੇ ਹੋ। ਜੇਕਰ ਤੁਸੀਂ ਇਸ ਗੱਲ ਨੂੰ ਲੈ ਕੇ ਸੱਚੇ ਹੋ ਤਾਂ ਤੁਸੀਂ ਉਧਰਲੇ ਪਾਸਿਓਂ ਕੋਈ ਨਾ ਕੋਈ ਐਸਾ ਸਬੂਤ ਕੱਢ ਕੇ ਲਿਆਓ ਜਿਹਦੇ 'ਚ ਤੁਹਾਨੂੰ ਦਿਖਦਾ ਹੋਵੇ ਕਿ ਉੱਥੇ ਸਾਡੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਕਿਹਾ ਕਿ ਜੇਕਰ ਤੁਸੀਂ ਇਹ ਸਾਬਿਤ ਕਰ ਦਓਗੇ ਤਾਂ ਮੈਂ ਰਾਜਨੀਤੀ ਨੂੰ ਛੱਡ ਦਿਆਂਗਾ, ਤੇ ਨਹੀਂ ਫਿਰ ਜੇ ਨਾ ਸਾਬਿਤ ਕਰ ਸਕੇ ਤਾਂ ਫਿਰ ਤੁਸੀਂ ਪੰਜਾਬ ਦੇ ਵੱਲ ਨੂੰ ਮੂੰਹ ਨਾ ਕਰਿਓ। ਤਾਂ ਫਿਰ ਬਾਅਦ ਦੇ ਵਿੱਚ ਜਾਖੜ ਹੋਰਾਂ ਦੇ ਵੱਲੋਂ ਵੀ ਜਵਾਬ ਦਿੱਤਾ ਜਾਂਦਾ ਤੇ ਟਵੀਟ ਕਰਦਿਆਂ ਉਹਨਾਂ ਦੇ ਵੱਲੋਂ ਬੀਤੇ ਦਿਨ ਕਿਹਾ ਜਾਂਦਾ ਹੈ ਕਿ ਮੈਂ ਆਪਣੇ ਉਸ ਬਿਆਨ ਦੇ ਉੱਤੇ ਜਿਉਂਦਾ ਤਿਉਂ ਖੜਾ ਤੇ ਮੈਨੂੰ ਉਹ ਬਿਆਨ ਤੋਂ ਹਿੱਲਣ ਦੇ ਲਈ ਕੋਈ ਵੀ ਨਹੀਂ ਆਖ ਸਕਦਾ। ਤੇ ਇਸ ਤੋਂ ਬਾਅਦ ਦੇ ਵਿੱਚ ਫਿਰ ਜਿਹੜੀ ਕੇਂਦਰ ਦਾ ਸੰਬੰਧਿਤ ਮੰਤਰਾਲਾ, ਉਹਨਾਂ ਦੇ ਵੱਲੋਂ, ਰੱਖਿਆ ਮੰਤਰਾਲੇ ਦੇ ਵੱਲੋਂ ਜਿਹੜਾ ਜਵਾਬ ਆਉਂਦਾ, ਜਿਹਦੇ 'ਚ ਲਿਖਿਆ ਹੋਇਆ ਸੀ ਕਿ ਜਿਹੜੀਆਂ ਕਮੇਟੀ ਜਿਹੜੀ ਤਿੰਨ ਪੜਾਵਾਂ ਦੇ ਵਿੱਚੋਂ ਇਹ ਪੂਰੀ ਲੰਘਦੀ ਹੁੰਦੀ ਹੈ ਜਾਂਚ, ਜਿਹੜਾ ਡਿਜ਼ਾਈਨ ਹੈ ਜਿਹਦੀ ਜਾਂਚ ਪੜਤਾਲ ਕਰਨੀ ਹੁੰਦੀ ਹੈ, ਉਹਦੇ ਵਿੱਚ ਕੋਈ ਨਾ ਕੋਈ ਐਸਾ ਕੁਝ ਤੱਤ ਨਿਕਲ ਕੇ ਸਾਹਮਣੇ ਆਇਆ ਜਿਸ ਤੋਂ ਬਾਅਦ ਪੰਜਾਬ ਦੀਆਂ ਝਾਕੀਆਂ ਰੱਦ ਕਰਨੀਆਂ ਪੈ ਗਈਆਂ। ਤਾਂ ਫਿਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਤਿੱਖਾ ਪ੍ਰਤੀਕਰਮ ਦਿੰਦੇ ਇੱਕ ਟਵੀਟ ਕੀਤਾ ਗਿਆ, ਜਿਹਦੇ 'ਚ ਉਹਨਾਂ ਨੇ ਕਿਹਾ ਹੈ ਕਿ ਇਹ ਸਾਰੇ ਸੰਬੰਧਿਤ ਜਿੰਨੇ ਵੀ ਉਹਨਾਂ ਨੇ ਨਾਮ ਲਿਖੇ ਕਿ ਇਹ ਸਾਡੇ ਹੀਰੋ ਨੇ, ਸਾਨੂੰ ਭਾਜਪਾ ਤੋਂ NOC ਲੈਣ ਦੀ ਲੋੜ ਨਹੀਂ ਹੈ ਤੇ ਇਹਨਾਂ ਦੀਆਂ ਜਿਹੜੀਆਂ ਝਾਕੀਆਂ ਨੇ ਉਹਨਾਂ ਨੂੰ ਅਸੀਂ ਰਿਜੈਕਟਡ ਕੈਟਾਗਰੀਆਂ ਦੇ ਵਿੱਚ ਨਹੀਂ ਪਾਵਾਂਗੇ। ਨਾਲ ਦੀ ਨਾਲ ਇਹ ਜਿਹੜਾ ਤਿੱਖਾ ਵੱਡਾ ਬਿਆਨ ਦਿੱਤਾ ਗਿਆ ਕਿ ਸਾਨੂੰ BJP ਦੇ ਕੋਲੋਂ NOC ਲੈਣ ਦੀ ਲੋੜ ਨਹੀਂ ਹੈ। ਹਾਲਾਂਕਿ ਹੁਣ ਤੱਕ ਇਹ ਸਾਰਾ ਇੱਥੇ ਤੱਕ ਮਾਮਲਾ ਪਹੁੰਚ ਚੁੱਕਿਆ ਹੈ, ਤੇ ਇਸ ਤੋਂ ਅੱਗੇ ਇਹਨੂੰ ਕਿੰਨਾ ਕੁ ਸਿਆਸਤਦਾਨਾਂ ਦੇ ਵੱਲੋਂ ਰਬੜ ਦੇ ਵਾਂਗੂ ਖਿੱਚ ਕੇ ਵਧਾਇਆ ਜਾਏਗਾ, ਇਹਦੇ ਤੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਜਿਹਦੇ 'ਚ ਬੜੀ ਤਿੱਖੀ ਸ਼ਬਦਾਵਲੀ BJP ਦੀ ਖਾਤਰ ਵਰਤੀ ਗਈ ਜਾਪ ਰਹੀ ਹੈ। ਤਸਵੀਰਾਂ ਵੀ ਨਾਲ ਤੁਹਾਨੂੰ ਉਸ ਟਵੀਟ ਦੀਆਂ ਅਸੀਂ ਦਿਖਾਵਾਂਗੇ ਤੇ ਨਾਲ ਦੀ ਨਾਲ ਦੱਸ ਦਈਏ ਕਿ ਜਿਹੜੀਆਂ 26 ਜਨਵਰੀ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਪੰਜਾਬ ਦੀਆਂ ਝਾਕੀਆਂ ਦਿਖਾਈਆਂ ਜਾਣੀਆਂ ਸੀ, ਉਹਨਾਂ ਨੂੰ ਕੇਂਦਰ ਸਰਕਾਰ ਦੀ ਉਸ ਸੰਬੰਧਿਤ ਕਮੇਟੀ ਦੇ ਵੱਲੋਂ ਰਿਜੈਕਟ ਕਰ ਦਿੱਤਾ ਗਿਆ। ਤੇ ਇਸੇ ਦੇ ਬਾਬਤ ਜਦੋਂ ਰਾਜਨੀਤੀ ਵਧਣ ਲੱਗੀ, ਰਾਜਨੀਤੀ ਹੋਣ ਲੱਗੀ, ਤਾਂ ਫਿਰ ਸੁਨੀਲ ਜਾਖੜ ਹੋਰੀ ਇਸ ਮੈਦਾਨ ਦੇ ਵਿੱਚ ਕੁੱਦੇ, ਨਾਲ ਮਨਜਿੰਦਰ ਸਿੰਘ ਸਿਰਸਾ ਹੋਰੀ ਇਸ ਮੈਦਾਨ ਦੇ ਵਿੱਚ ਕੁੱਦਦੇ ਦਿਖਾਈ ਦਿੱਤੇ। ਤੇ ਉਸ ਤੋਂ ਬਾਅਦ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਵੀ ਜਵਾਬ ਦਿੱਤਾ ਗਿਆ ਸੀ। ਮਾਲਵਿੰਦਰ ਸਿੰਘ ਕੰਗ ਹੋਰਾਂ ਦੇ ਵੱਲੋਂ ਬੜੇ ਤਿੱਖੇ ਜਿਹੜੇ ਜਵਾਬ ਨੇ ਉਹ ਇਹਨਾਂ ਦੇ ਸਵਾਲਾਂ ਦੇ ਉਹ ਦਿੱਤੇ ਗਏ ਸੀ। ਤੇ ਹੁਣ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਟਵੀਟ ਕੀਤਾ ਗਿਆ। ਟਵੀਟ ਦੇ ਵਿੱਚ ਉਹਨਾਂ ਨੇ ਕੀ ਕੁਝ ਲਿਖਿਆ, ਇੱਕ ਵਾਰੀ ਕੋਟ ਕਰਕੇ ਤੁਹਾਨੂੰ ਪੜ੍ਹ ਕੇ ਸੁਣਾ ਦਿੰਨੇ ਆ। ਭਗਵੰਤ ਸਿੰਘ ਮਾਨ ਹੋਰੀ ਲਿਖਦੇ ਆ ਕਿ ਅਸੀਂ ਸਾਡੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਲਾਲਾ ਲਾਜਪਤ ਰਾਏ, ਊਧਮ ਸਿੰਘ, ਮਾਈ ਭਾਗੋ, ਕਰਤਾਰ ਸਰਾਭੇ, ਗਦਰੀ ਬਾਬੇ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਕੁਰਬਾਨੀਆਂ ਨੂੰ ਰਿਜੈਕਟਡ ਕੈਟਾਗਰੀਜ਼ ਦੇ ਵਿੱਚ ਨਹੀਂ ਭੇਜਣਾ। ਇਹ ਸਾਡੇ ਹੀਰੋ ਨੇ, ਇਹਨਾਂ ਦਾ ਮਾਨ ਸਨਮਾਨ ਕਰਨਾ ਅਸੀਂ ਜਾਣਦੇ ਹਾਂ। ਭਾਜਪਾ ਦੀ NOC ਦੀ ਲੋੜ ਨਹੀਂ। ਭਾਜਪਾ ਦੇ ਉੱਤੇ ਤਿੱਖੇ ਜਿਹੜੇ ਸ਼ਬਦੀ ਹਮਲੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਸ ਟਵੀਟ ਦੇ ਵਿੱਚ ਕੀਤੇ ਗਏ ਆ। ਬੜੇ ਲੰਮੇ ਸਮੇਂ ਤੋਂ ਇਹਦੀ ਚਰਚਾ ਚੱਲ ਰਹੀ ਸੀ ਕਿ ਮੁੱਖ ਮੰਤਰੀ ਮਾਨ ਕਿਉਂ ਨਹੀਂ ਉਸ ਤਰੀਕੇ ਦਾ ਜਵਾਬ ਦੇ ਰਹੇ ਜਿਸ ਤਰੀਕੇ ਦੇ ਸਵਾਲ ਉੱਠ ਰਹੇ ਆ, ਕਿਉਂਕਿ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੀਆਂ ਝਾਕੀ ਦੇ ਡਿਜ਼ਾਈਨ ਦੀਆਂ ਤਸਵੀਰਾਂ ਨੇ ਜਿਹੜੀਆਂ ਕੇਂਦਰੀ ਕਮੇਟੀ ਨੂੰ ਭੇਜੀਆਂ ਗਈਆਂ ਸੀ, ਉਹਨਾਂ ਦੇ ਵਿੱਚ ਭਗਵੰਤ ਸਿੰਘ ਮਾਨ ਤੇ ਨਾਲ ਦੀ ਨਾਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਇਹਦੇ ਚੱਲਦੇ ਉਹ ਰਿਜੈਕਟ ਕੀਤੀਆਂ ਗਈਆਂ ਨੇ। ਤੇ ਮਨਜਿੰਦਰ ਸਿੰਘ ਸਿਰਸਾ ਹੋਰੀ ਕਹਿੰਦੇ ਸੀ ਕਿ ਪੁਰਾਣੇ ਜਿਹੜੇ ਡਿਜ਼ਾਈਨ ਨੇ ਉਹਨਾਂ ਨੂੰ ਰੀਡਿਜ਼ਾਈਨ ਨਹੀਂ ਕੀਤਾ ਗਿਆ, ਉਹਨਾਂ ਤੇ ਰੰਗ ਰੋਗਨ ਮਾਰ ਕੇ ਦੁਬਾਰਾ ਫਿਰ ਤੋਂ ਉਹੀ ਝਾਕੀਆਂ ਨੇ ਜਿਹੜੀਆਂ ਪਰੇਡ ਦੇ ਲਈ ਭੇਜ ਦਿੱਤੀਆਂ ਗਈਆਂ ਸੀ, ਤਾਂ ਕਰਕੇ ਉਹ ਰਿਜੈਕਟ ਕੀਤੀਆਂ ਗਈਆਂ ਨੇ। ਤੇ ਇਸ ਤੋਂ ਬਾਅਦ ਦੇ ਵਿੱਚ ਜਾਖੜ ਹੋਰਾਂ ਨੂੰ ਤਿੱਖਾ ਜਵਾਬ ਦਿੰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਸੀ ਕਿ ਕੇਂਦਰ ਦੇ ਵਿੱਚ ਤੁਹਾਡੀ ਚੱਲਦੀ ਹੈ, ਵੱਡਾ ਰਸੂਖ ਰੱਖਦੇ ਹੋ, ਪਰ ਤੁਸੀਂ ਝੂਠ ਬੋਲਣਾ ਅਜੇ ਤੱਕ ਨਹੀਂ ਸਿੱਖੇ ਹੋ। ਜੇਕਰ ਤੁਸੀਂ ਇਸ ਗੱਲ ਨੂੰ ਲੈ ਕੇ ਸੱਚੇ ਹੋ ਤਾਂ ਤੁਸੀਂ ਉਧਰਲੇ ਪਾਸਿਓਂ ਕੋਈ ਨਾ ਕੋਈ ਐਸਾ ਸਬੂਤ ਕੱਢ ਕੇ ਲਿਆਓ ਜਿਹਦੇ 'ਚ ਤੁਹਾਨੂੰ ਦਿਖਦਾ ਹੋਵੇ ਕਿ ਉੱਥੇ ਸਾਡੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਕਿਹਾ ਕਿ ਜੇਕਰ ਤੁਸੀਂ ਇਹ ਸਾਬਿਤ ਕਰ ਦਓਗੇ ਤਾਂ ਮੈਂ ਰਾਜਨੀਤੀ ਨੂੰ ਛੱਡ ਦਿਆਂਗਾ ਤੇ ਨਹੀਂ ਫਿਰ ਜੇ ਨਾ ਸਾਬਿਤ ਕਰ ਸਕੇ ਤਾਂ ਫਿਰ ਤੁਸੀਂ ਪੰਜਾਬ ਦੇ ਵੱਲ ਨੂੰ ਮੂੰਹ ਨਾ ਕਰਿਓ। ਤਾਂ ਫਿਰ ਬਾਅਦ ਦੇ ਵਿੱਚ ਜਾਖੜ ਹੋਰਾਂ ਦੇ ਵੱਲੋਂ ਵੀ ਜਵਾਬ ਦਿੱਤਾ ਜਾਂਦਾ ਤੇ ਟਵੀਟ ਕਰਦਿਆਂ ਉਹਨਾਂ ਦੇ ਵੱਲੋਂ ਬੀਤੇ ਦਿਨ ਕਿਹਾ ਜਾਂਦਾ ਹੈ ਕਿ ਮੈਂ ਆਪਣੇ ਉਸ ਬਿਆਨ ਦੇ ਉੱਤੇ ਜਿਉਂਦਾ ਤਿਉਂ ਖੜਾ ਤੇ ਮੈਨੂੰ ਉਹ ਬਿਆਨ ਤੋਂ ਹਿੱਲਣ ਦੇ ਲਈ ਕੋਈ ਵੀ ਨਹੀਂ ਆਖ ਸਕਦਾ। ਤੇ ਇਸ ਤੋਂ ਬਾਅਦ ਦੇ ਵਿੱਚ ਫਿਰ ਜਿਹੜੀ ਕੇਂਦਰ ਦਾ ਸੰਬੰਧਿਤ ਮੰਤਰਾਲਾ, ਉਹਨਾਂ ਦੇ ਵੱਲੋਂ, ਰੱਖਿਆ ਮੰਤਰਾਲੇ ਦੇ ਵੱਲੋਂ ਜਿਹੜਾ ਜਵਾਬ ਆਉਂਦਾ, ਜਿਹਦੇ 'ਚ ਲਿਖਿਆ ਹੋਇਆ ਸੀ ਕਿ ਜਿਹੜੀਆਂ ਕਮੇਟੀ ਜਿਹੜੀ ਤਿੰਨ ਪੜਾਵਾਂ ਦੇ ਵਿੱਚੋਂ ਇਹ ਪੂਰੀ ਲੰਘਦੀ ਹੁੰਦੀ ਹੈ ਜਾਂਚ, ਜਿਹੜਾ ਡਿਜ਼ਾਈਨ ਹੈ ਜਿਹਦੀ ਜਾਂਚ ਪੜਤਾਲ ਕਰਨੀ ਹੁੰਦੀ ਹੈ, ਉਹਦੇ ਵਿੱਚ ਕੋਈ ਨਾ ਕੋਈ ਐਸਾ ਕੁਝ ਤੱਤ ਨਿਕਲ ਕੇ ਸਾਹਮਣੇ ਆਇਆ ਜਿਸ ਤੋਂ ਬਾਅਦ ਪੰਜਾਬ ਦੀਆਂ ਝਾਕੀਆਂ ਰੱਦ ਕਰਨੀਆਂ ਪੈ ਗਈਆਂ। ਤਾਂ ਫਿਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਤਿੱਖਾ ਪ੍ਰਤੀਕਰਮ ਦਿੰਦੇ ਇੱਕ ਟਵੀਟ ਕੀਤਾ ਗਿਆ, ਜਿਹਦੇ 'ਚ ਉਹਨਾਂ ਨੇ ਕਿਹਾ ਹੈ ਕਿ ਇਹ ਸਾਰੇ ਸੰਬੰਧਿਤ ਜਿੰਨੇ ਵੀ ਉਹਨਾਂ ਨੇ ਨਾਮ ਲਿਖੇ ਕਿ ਇਹ ਸਾਡੇ ਹੀਰੋ ਨੇ, ਸਾਨੂੰ ਭਾਜਪਾ ਤੋਂ NOC ਲੈਣ ਦੀ ਲੋੜ ਨਹੀਂ ਹੈ ਤੇ ਇਹਨਾਂ ਦੀਆਂ ਜਿਹੜੀਆਂ ਝਾਕੀਆਂ ਨੇ ਉਹਨਾਂ ਨੂੰ ਅਸੀਂ ਰਿਜੈਕਟਡ ਕੈਟਾਗਰੀਆਂ ਦੇ ਵਿੱਚ ਨਹੀਂ ਪਾਵਾਂਗੇ। ਨਾਲ ਦੀ ਨਾਲ ਇਹ ਜਿਹੜਾ ਤਿੱਖਾ ਵੱਡਾ ਬਿਆਨ ਦਿੱਤਾ ਗਿਆ ਕਿ ਸਾਨੂੰ BJP ਦੇ ਕੋਲੋਂ NOC ਲੈਣ ਦੀ ਲੋੜ ਨਹੀਂ ਹੈ। ਹਾਲਾਂਕਿ ਹੁਣ ਤੱਕ ਇਹ ਸਾਰਾ ਇੱਥੇ ਤੱਕ ਮਾਮਲਾ ਪਹੁੰਚ ਚੁੱਕਿਆ ਹੈ, ਤੇ ਇਸ ਤੋਂ ਅੱਗੇ ਇਹਨੂੰ ਕਿੰਨਾ ਕੁ ਸਿਆਸਤਦਾਨਾਂ ਦੇ ਵੱਲੋਂ ਰਬੜ ਦੇ ਵਾਂਗੂ ਖਿੱਚ ਕੇ ਵਧਾਇਆ ਜਾਏਗਾ, ਇਹਦੇ ਤੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਜਿਹਦੇ 'ਚ ਬੜੀ ਤਿੱਖੀ ਸ਼ਬਦਾਵਲੀ BJP ਦੀ ਖਾਤਰ ਵਰਤੀ ਗਈ ਜਾਪ ਰਹੀ ਹੈ। ਤਸਵੀਰਾਂ ਵੀ ਨਾਲ ਤੁਹਾਨੂੰ ਉਸ ਟਵੀਟ ਦੀਆਂ ਅਸੀਂ ਦਿਖਾਵਾਂਗੇ ਤੇ ਨਾਲ ਦੀ ਨਾਲ ਦੱਸ ਦਈਏ ਕਿ ਜਿਹੜੀਆਂ 26 ਜਨਵਰੀ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਪੰਜਾਬ ਦੀਆਂ ਝਾਕੀਆਂ ਦਿਖਾਈਆਂ ਜਾਣੀਆਂ ਸੀ, ਉਹਨਾਂ ਨੂੰ ਕੇਂਦਰ ਸਰਕਾਰ ਦੀ ਉਸ ਸੰਬੰਧਿਤ ਕਮੇਟੀ ਦੇ ਵੱਲੋਂ ਰਿਜੈਕਟ ਕਰ ਦਿੱਤਾ ਗਿਆ। ਤੇ ਇਸੇ ਦੇ ਬਾਬਤ ਜਦੋਂ ਰਾਜਨੀਤੀ ਵਧਣ ਲੱਗੀ, ਰਾਜਨੀਤੀ ਹੋਣ ਲੱਗੀ, ਤਾਂ ਫਿਰ ਸੁਨੀਲ ਜਾਖੜ ਹੋਰੀ ਇਸ ਮੈਦਾਨ ਦੇ ਵਿੱਚ ਕੁੱਦੇ, ਨਾਲ ਮਨਜਿੰਦਰ ਸਿੰਘ ਸਿਰਸਾ ਹੋਰੀ ਇਸ ਮੈਦਾਨ ਦੇ ਵਿੱਚ ਕੁੱਦਦੇ ਦਿਖਾਈ ਦਿੱਤੇ। ਤੇ ਉਸ ਤੋਂ ਬਾਅਦ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਵੀ ਜਵਾਬ ਦਿੱਤਾ ਗਿਆ ਸੀ। ਮਾਲਵਿੰਦਰ ਸਿੰਘ ਕੰਗ ਹੋਰਾਂ ਦੇ ਵੱਲੋਂ ਬੜੇ ਤਿੱਖੇ ਜਿਹੜੇ ਜਵਾਬ ਨੇ ਉਹ ਇਹਨਾਂ ਦੇ ਸਵਾਲਾਂ ਦੇ ਉਹ ਦਿੱਤੇ ਗਏ ਸੀ। ਤੇ ਹੁਣ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਟਵੀਟ ਕੀਤਾ ਗਿਆ। ਟਵੀਟ ਦੇ ਵਿੱਚ ਉਹਨਾਂ ਨੇ ਕੀ ਕੁਝ ਲਿਖਿਆ, ਇੱਕ ਵਾਰੀ ਕੋਟ ਕਰਕੇ ਤੁਹਾਨੂੰ ਪੜ੍ਹ ਕੇ ਸੁਣਾ ਦਿੰਨੇ ਆ। ਭਗਵੰਤ ਸਿੰਘ ਮਾਨ ਹੋਰੀ ਲਿਖਦੇ ਐ, ਕਿ ਅਸੀਂ ਸਾਡੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਲਾਲਾ ਲਾਜਪਤ ਰਾਏ, ਊਧਮ ਸਿੰਘ, ਮਾਈ ਭਾਗੋ, ਕਰਤਾਰ ਸਰਾਭੇ, ਗਦਰੀ ਬਾਬੇ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਕੁਰਬਾਨੀਆਂ ਨੂੰ ਰਿਜੈਕਟਡ ਕੈਟਾਗਰੀਜ਼ ਦੇ ਵਿੱਚ ਨਹੀਂ ਭੇਜਣਾ। ਇਹ ਸਾਡੇ ਹੀਰੋ ਨੇ, ਇਹਨਾਂ ਦਾ ਮਾਨ ਸਨਮਾਨ ਕਰਨਾ ਅਸੀਂ ਜਾਣਦੇ ਹਾਂ। ਭਾਜਪਾ ਦੀ NOC ਦੀ ਲੋੜ ਨਹੀਂ। ਭਾਜਪਾ ਦੇ ਉੱਤੇ ਤਿੱਖੇ ਜਿਹੜੇ ਸ਼ਬਦੀ ਹਮਲੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਸ ਟਵੀਟ ਦੇ ਵਿੱਚ ਕੀਤੇ ਗਏ ਆ। ਬੜੇ ਲੰਮੇ ਸਮੇਂ ਤੋਂ ਇਹਦੀ ਚਰਚਾ ਚੱਲ ਰਹੀ ਸੀ ਕਿ ਮੁੱਖ ਮੰਤਰੀ ਮਾਨ ਕਿਉਂ ਨਹੀਂ ਉਸ ਤਰੀਕੇ ਦਾ ਜਵਾਬ ਦੇ ਰਹੇ ਜਿਸ ਤਰੀਕੇ ਦੇ ਸਵਾਲ ਉੱਠ ਰਹੇ ਆ, ਕਿਉਂਕਿ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੀਆਂ ਝਾਕੀ ਦੇ ਡਿਜ਼ਾਈਨ ਦੀਆਂ ਤਸਵੀਰਾਂ ਨੇ ਜਿਹੜੀਆਂ ਕੇਂਦਰੀ ਕਮੇਟੀ ਨੂੰ ਭੇਜੀਆਂ ਗਈਆਂ ਸੀ, ਉਹਨਾਂ ਦੇ ਵਿੱਚ ਭਗਵੰਤ ਸਿੰਘ ਮਾਨ ਤੇ ਨਾਲ ਦੀ ਨਾਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ। ਇਹਦੇ ਚੱਲਦੇ ਉਹ ਰਿਜੈਕਟ ਕੀਤੀਆਂ ਗਈਆਂ ਨੇ। ਤੇ ਮਨਜਿੰਦਰ ਸਿੰਘ ਸਿਰਸਾ ਹੋਰੀ ਕਹਿੰਦੇ ਸੀ ਕਿ ਪੁਰਾਣੇ ਜਿਹੜੇ ਡਿਜ਼ਾਈਨ ਨੇ ਉਹਨਾਂ ਨੂੰ ਰੀਡਿਜ਼ਾਈਨ ਨਹੀਂ ਕੀਤਾ ਗਿਆ, ਉਹਨਾਂ ਤੇ ਰੰਗ ਰੋਗਨ ਮਾਰ ਕੇ ਦੁਬਾਰਾ ਫਿਰ ਤੋਂ ਉਹੀ ਝਾਕੀਆਂ ਨੇ ਜਿਹੜੀਆਂ ਪਰੇਡ ਦੇ ਲਈ ਭੇਜ ਦਿੱਤੀਆਂ ਗਈਆਂ ਸੀ, ਤਾਂ ਕਰਕੇ ਉਹ ਰਿਜੈਕਟ ਕੀਤੀਆਂ ਗਈਆਂ ਨੇ। ਤੇ ਇਸ ਤੋਂ ਬਾਅਦ ਦੇ ਵਿੱਚ ਜਾਖੜ ਹੋਰਾਂ ਨੂੰ ਤਿੱਖਾ ਜਵਾਬ ਦਿੰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਸੀ ਕਿ ਕੇਂਦਰ ਦੇ ਵਿੱਚ ਤੁਹਾਡੀ ਚੱਲਦੀ ਹੈ, ਵੱਡਾ ਰਸੂਖ ਰੱਖਦੇ ਹੋ, ਪਰ ਤੁਸੀਂ ਝੂਠ ਬੋਲਣਾ ਅਜੇ ਤੱਕ ਨਹੀਂ ਸਿੱਖੇ ਹੋ। ਜੇਕਰ ਤੁਸੀਂ ਇਸ ਗੱਲ ਨੂੰ ਲੈ ਕੇ ਸੱਚੇ ਹੋ ਤਾਂ ਤੁਸੀਂ ਉਧਰਲੇ ਪਾਸਿਓਂ ਕੋਈ ਨਾ ਕੋਈ ਐਸਾ ਸਬੂਤ ਕੱਢ ਕੇ ਲਿਆਓ ਜਿਹਦੇ 'ਚ ਤੁਹਾਨੂੰ ਦਿਖਦਾ ਹੋਵੇ ਕਿ ਉੱਥੇ ਸਾਡੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਕਿਹਾ ਕਿ ਜੇਕਰ ਤੁਸੀਂ ਇਹ ਸਾਬਿਤ ਕਰ ਦਓਗੇ ਤਾਂ ਮੈਂ ਰਾਜਨੀਤੀ ਨੂੰ ਛੱਡ ਦਿਆਂਗਾ, ਤੇ ਨਹੀਂ ਫਿਰ ਜੇ ਨਾ ਸਾਬਿਤ ਕਰ ਸਕੇ ਤਾਂ ਫਿਰ ਤੁਸੀਂ ਪੰਜਾਬ ਦੇ ਵੱਲ ਨੂੰ ਮੂੰਹ ਨਾ ਕਰਿਓ। ਤਾਂ ਫਿਰ ਬਾਅਦ ਦੇ ਵਿੱਚ ਜਾਖੜ ਹੋਰਾਂ ਦੇ ਵੱਲੋਂ ਵੀ ਜਵਾਬ ਦਿੱਤਾ ਜਾਂਦਾ ਤੇ ਟਵੀਟ ਕਰਦਿਆਂ ਉਹਨਾਂ ਦੇ ਵੱਲੋਂ ਬੀਤੇ ਦਿਨ ਕਿਹਾ ਜਾਂਦਾ ਹੈ ਕਿ ਮੈਂ ਆਪਣੇ ਉਸ ਬਿਆਨ ਦੇ ਉੱਤੇ ਜਿਉਂਦਾ ਤਿਉਂ ਖੜਾ ਤੇ ਮੈਨੂੰ ਉਹ ਬਿਆਨ ਤੋਂ ਹਿੱਲਣ ਦੇ ਲਈ ਕੋਈ ਵੀ ਨਹੀਂ ਆਖ ਸਕਦਾ। ਤੇ ਇਸ ਤੋਂ ਬਾਅਦ ਦੇ ਵਿੱਚ ਫਿਰ ਜਿਹੜੀ ਕੇਂਦਰ ਦਾ ਸੰਬੰਧਿਤ ਮੰਤਰਾਲਾ, ਉਹਨਾਂ ਦੇ ਵੱਲੋਂ, ਰੱਖਿਆ ਮੰਤਰਾਲੇ ਦੇ ਵੱਲੋਂ ਜਿਹੜਾ ਜਵਾਬ ਆਉਂਦਾ ਜਿਹਦੇ 'ਚ ਲਿਖਿਆ ਹੋਇਆ ਸੀ ਕਿ ਜਿਹੜੀਆਂ ਕਮੇਟੀ ਜਿਹੜੀ ਤਿੰਨ ਪੜਾਵਾਂ ਦੇ ਵਿੱਚੋਂ ਇਹ ਪੂਰੀ ਲੰਘਦੀ ਹੁੰਦੀ ਹੈ ਜਾਂਚ, ਜਿਹੜਾ ਡਿਜ਼ਾਈਨ ਹੈ ਜਿਹਦੀ ਜਾਂਚ ਪੜਤਾਲ ਕਰਨੀ ਹੁੰਦੀ ਹੈ, ਉਹਦੇ ਵਿੱਚ ਕੋਈ ਨਾ ਕੋਈ ਐਸਾ ਕੁਝ ਤੱਤ ਨਿਕਲ ਕੇ ਸਾਹਮਣੇ ਆਇਆ ਜਿਸ ਤੋਂ ਬਾਅਦ ਪੰਜਾਬ ਦੀਆਂ ਝਾਕੀਆਂ ਰੱਦ ਕਰਨੀਆਂ ਪੈ ਗਈਆਂ। ਤਾਂ ਫਿਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਤਿੱਖਾ ਪ੍ਰਤੀਕਰਮ ਦਿੰਦੇ ਇੱਕ ਟਵੀਟ ਕੀਤਾ ਗਿਆ ਜਿਹਦੇ 'ਚ ਉਹਨਾਂ ਨੇ ਕਿਹਾ ਹੈ ਕਿ ਇਹ ਸਾਰੇ ਸੰਬੰਧਿਤ ਜਿੰਨੇ ਵੀ ਉਹਨਾਂ ਨੇ ਨਾਮ ਲਿਖੇ ਕਿ ਇਹ ਸਾਡੇ ਹੀਰੋ ਨੇ, ਸਾਨੂੰ ਭਾਜਪਾ ਤੋਂ NOC ਲੈਣ ਦੀ ਲੋੜ ਨਹੀਂ ਹੈ ਤੇ ਇਹਨਾਂ ਦੀਆਂ ਜਿਹੜੀਆਂ ਝਾਕੀਆਂ ਨੇ ਉਹਨਾਂ ਨੂੰ ਅਸੀਂ ਰਿਜੈਕਟਡ ਕੈਟਾਗਰੀਆਂ ਦੇ ਵਿੱਚ ਨਹੀਂ ਪਾਵਾਂਗੇ। ਨਾਲ ਦੀ ਨਾਲ ਇਹ ਜਿਹੜਾ ਤਿੱਖਾ ਵੱਡਾ ਬਿਆਨ ਦਿੱਤਾ ਗਿਆ ਕਿ ਸਾਨੂੰ BJP ਦੇ ਕੋਲੋਂ NOC ਲੈਣ ਦੀ ਲੋੜ ਨਹੀਂ ਹੈ। ਹਾਲਾਂਕਿ ਹੁਣ ਤੱਕ ਇਹ ਸਾਰਾ ਇੱਥੇ ਤੱਕ ਮਾਮਲਾ ਪਹੁੰਚ ਚੁੱਕਿਆ ਹੈ, ਤੇ ਇਸ ਤੋਂ ਅੱਗੇ ਇਹਨੂੰ ਕਿੰਨਾ ਕੁ ਸਿਆਸਤਦਾਨਾਂ ਦੇ ਵੱਲੋਂ ਰਬੜ ਦੇ ਵਾਂਗੂ ਖਿੱਚ ਕੇ ਵਧਾਇਆ ਜਾਏਗਾ, ਇਹਦੇ ਤੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਤੁਸੀਂ ਵੇਖ ਰਹੇ।